ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਭਾਈ Amritpal Singh ਜੀ ਖਾਲਸਾ, ਜਿਨ੍ਹਾਂ ਨੇ as a member of parliament ਦੀ ਕੱਲ ਲੋਕ ਸਭਾ ਯਾਨੀ ਸੰਸਦ ਭਵਨ ਦੇ ਵਿੱਚ ਆ ਕੇ ਸਹੁੰ ਚੁੱਕ ਲਈ ਹੈ। ਸਹੁੰ ਚੁੱਕਣ ਤੋਂ ਬਾਅਦ ਲਗਭਗ ਭਾਈ ਅੰਮ੍ਰਿਤਪਾਲ ਖਾਲਸਾ, ਜੋ ਵਾਰਸ ਪੰਜਾਬ ਦੇ ਮੁਖੀ ਨੇ, ਉਹਨਾਂ ਨੇ ਆਪਣੇ ਪਰਿਵਾਰ ਦੇ ਨਾਲ, ਯਾਨੀ ਕਿ ਆਪਣੇ ਪਿਤਾ ਅਤੇ ਆਪਣੇ ਚਾਚਾ ਅਤੇ ਜਿਹੜੇ ਹੋਰ ਸਮਰਥਕ ਸੀ 4 ਤੋਂ 5, ਜਿਨ੍ਹਾਂ ਦੇ ਨਾਮ ਉਸ ਲਿਸਟ ਦੇ ਵਿੱਚ ਆਏ ਸੀ, ਲਗਭਗ 50 ਮਿੰਟ ਲਗਾਤਾਰ ਮੁਲਾਕਾਤ ਕੀਤੀ। ਇਸ ਤੋਂ ਬਾਅਦ ਬਾਹਰ ਆਏ, ਪੱਤਰਕਾਰਾਂ ਦੇ ਵੀ ਰੂਬਰੂ ਹੋਏ। ਲੇਕਿਨ ਹੁਣ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿਹੜੇ ਮੈਂਬਰ ਆਫ ਪਾਰਲੀਮੈਂਟ ਬਣ ਚੁੱਕੇ ਨੇ, ਜਾਂ ਕਹਿ ਦਈਏ ਨਵੇਂ ਸਾਂਸਦ ਬਣ ਚੁੱਕੇ ਨੇ, ਅਤੇ ਆਪਣੇ ਸੰਸਦ ਪੁਣੇ ਤੋਂ ਉਹਨਾਂ ਨੇ ਸਹੁੰ ਵੀ ਚੁੱਕ ਲਈ ਹੈ। ਲੇਕਿਨ ਹੁਣ ਇੱਕ ਵੱਡੀ ਗੱਲ ਦੇਖਣ ਨੂੰ ਮਿਲੀ ਹੈ ਭਾਈ ਅੰਮ੍ਰਿਤਪਾਲ ਖਾਲਸਾ ਦੇ ਪਰਿਵਾਰ ਦੇ ਵਿੱਚੋਂ, ਯਾਨੀ ਕਿ ਉਹਨਾਂ ਦੀ ਮਾਤਾ Balwinder Kaur ਨੇ Khalistani ਸ਼ਬਦ ਤੋਂ ਯੂ ਟਰਨ ਲੈ ਲਿਆ ਹੈ। ਜੇ ਦੱਸ ਦਈਏ ਭਾਈ ਅੰਮ੍ਰਿਤਪਾਲ ਖਾਲਸਾ ਬਾਰੇ, ਭਾਈ ਅੰਮ੍ਰਿਤਪਾਲ ਖਾਲਸਾ ਨੇ ਖਾਲਿਸਤਾਨ ਦੀ ਮੰਗ ਕੀਤੀ ਸੀ। ਇਸ ਨੂੰ ਲੈ ਕੇ ਬਰਨਾਲਾ ਦੇ ਵਿੱਚ ਜਿਹੜਾ ਕਬਜ਼ਾ ਹੋਇਆ ਸੀ 23 ਫਰਵਰੀ 2023 ਨੂੰ, ਉਸ ਨੂੰ ਲੈ ਕੇ ਜਿਹੜਾ ਮਾਮਲਾ ਹੈ ਅੱਗੇ ਵਧਿਆ। ਉਸ ਥਾਣੇ ਵਾਲੇ ਕਬਜ਼ੇ ਨੂੰ ਲੈ ਕੇ ਉਹਦੇ ਵਿੱਚ Khalistani ਸਮਰਥਕ ਵੀ ਸੀ। ਵਾਰ-ਵਾਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਮਾਤਾ ਪਿਤਾ ਅਤੇ ਉਸ ਦੇ ਜਿਹੜੇ ਸਮਰਥਕ ਸੀ, ਉਹ ਖਾਲਿਸਤਾਨ ਦੀ ਮੰਗ ਕਰਦੇ ਰਹੇ। ਇਸ ਨੂੰ ਲੈ ਕੇ ਭਾਰਤ ਨੂੰ ਮਜਬੂਰਨ ਜਿਹੜੀ ਹੈ NSA ਦੀ ਧਾਰਾ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਤੇ ਲਾਉਣੀ ਪਈ। ਲੇਕਿਨ ਸਹੁੰ ਚੁੱਕ ਸਮਾਗਮ ਤੋਂ ਬਾਅਦ ਉਸ ਦੀ ਮਾਤਾ Balwinder Kaur ਨੇ ਯੂ ਟਰਨ ਲੈ ਲਿਆ ਹੈ। ਉਹਨੇ ਕਿਹਾ, ਜੇਕਰ ਪੰਜਾਬ ਦੇ ਲੋਕ ਨਸ਼ਿਆਂ ਦੀ ਗੱਲ ਕਰਦੇ ਨੇ, ਪੰਜਾਬ ਦੇ ਲੋਕ ਪਾਣੀਆਂ ਦੀ ਗੱਲ ਕਰਦੇ ਨੇ, ਪੰਜਾਬ ਦੇ ਲੋਕ ਸੱਚ ਦੀ ਗੱਲ ਕਰਦੇ ਨੇ, ਉਹਨਾਂ ਨੂੰ Khalistani ਭਾਰਤ ਸਰਕਾਰ ਕਹਿ ਦਿੰਦੀ ਹੈ। ਉਹਨਾਂ ਨੇ ਕਿਹਾ ਕਿ ਮੇਰਾ ਬੇਟਾ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਉਹ Khalistani ਨਹੀਂ ਹੈ। ਜੇ ਉਹ Khalistani ਹੁੰਦਾ ਤੇ ਉਹ ਲੋਕ ਸਭਾ ਦੀ ਚੋਣ ਕਿਉਂ ਲੜਦਾ? ਉਹ ਸੰਵਿਧਾਨ ਨੂੰ ਕਿਉਂ ਮੰਨਦਾ? ਸੰਵਿਧਾਨ ਦੇ ਅੰਦਰ ਰਹਿ ਕੇ ਹੀ ਭਾਈ, ਯਾਨੀ ਕਿ ਮੇਰੇ ਬੇਟੇ ਅੰਮ੍ਰਿਤਪਾਲ ਸਿੰਘ ਨੇ ਲੋਕ ਸਭਾ ਦੀ ਚੋਣ ਲੜੀ ਹੈ, ਇਸ ਲਈ ਕਿਉਂਕਿ ਉਹ ਭਾਰਤ ਦੇ ਸੰਵਿਧਾਨ ਨੂੰ ਪਿਆਰ ਕਰਦਾ ਹੈ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਦਾ ਹੈ। ਇਹ ਤੇ ਗੱਲ ਸਹੀ ਹੈ, ਪੰਜਾਬ ਦੇ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਜੇਕਰ ਉਹਨੇ ਲੋਕ ਸਭਾ ਦੀ ਚੋਣ ਲੜੀ ਹੈ, it means ਉਹ ਸੰਵਿਧਾਨ ਦੀ ਮਾਨ ਮਰਿਆਦਾ ਅਤੇ ਉਸ ਦਾ ਆਦਰ ਕਰਦਾ ਹੈ, ਕਿਉਂਕਿ ਜਦੋਂ ਕੱਲ੍ਹ ਸਹੁੰ ਚੁੱਕੀ ਗਈ, ਉਸ ਨੇ ਭਾਰਤ ਦਾ ਕਾਨੂੰਨ ਮੰਨਿਆ। ਭਾਰਤ ਦੇ ਕਾਨੂੰਨ ਦੇ ਵਿੱਚ ਰਹਿ ਕੇ ਹੀ ਉਸ ਨੇ ਲੋਕ ਸਭਾ ਦੀ ਚੋਣ ਲੜੀ ਸ਼੍ਰੀ ਖਡੂਰ ਸਾਹਿਬ ਤੋਂ ਅਤੇ ਸ਼੍ਰੀ ਖਡੂਰ ਸਾਹਿਬ ਦੇ ਲੋਕਾਂ ਨੇ, ਵੋਟਰਾਂ ਨੇ ਭਾਰੀ ਸਮਰਥਨ ਵੀ ਦਿੱਤਾ। ਇਵਨ ਦੋ ਭਾਈ ਅੰਮ੍ਰਿਤਪਾਲ ਖਾਲਸਾ ਜੋ ਵਾਰਸ ਪੰਜਾਬ ਦੇ ਮੁਖੀ ਨੇ, ਉਹ ਜੇਲ੍ਹ ਦੇ ਵਿੱਚ ਬੰਦ ਸੀ। ਇਸ ਦੇ ਬਾਵਜੂਦ ਵੀ ਬੀਬੀ ਪਰਮਜੀਤ ਕੌਰ ਖਾਲੜਾ, ਜਿਹੜੇ ਹਲਕਾ ਇੰਚਾਰਜ ਸੀ ਹਲਕਾ ਸ਼੍ਰੀ ਖਡੂਰ ਸਾਹਿਬ ਦੇ, ਅਤੇ ਉਹਨਾਂ ਦੇ ਮਾਤਾ ਪਿਤਾ ਨੇ ਅੱਡੀ ਚੋਟੀ ਦਾ ਜ਼ੋਰ ਲਗਾਇਆ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਜੇਲ੍ਹ ਦੇ ਵਿੱਚ ਬੈਠ ਕੇ ਚੋਣ ਲੜਾਉਣ ਦਾ, ਅਤੇ 4.5 ਲੱਖ, 4 ਲੱਖ ਤੋਂ ਵੱਧ ਵੋਟਾਂ ਵੀ ਪਈਆਂ। 1,92,000 ਤੋਂ ਵੱਧ ਵੋਟਾਂ ਦੇ ਫਰਕ ਨਾਲ ਜੇਤੂ ਰਹੇ ਕਾਂਗਰਸ ਦੇ ਉਮੀਦਵਾਰ ਕੁਲਬੀਰ ਸਿੰਘ ਜੀਰਾ ਦੇ ਕੋਲੋਂ। ਉਹਨਾਂ ਨੇ ਕਿਹਾ ਇਹ ਸਾਰਾ ਸਿਸਟਮ ਜਿਹੜਾ ਹੈ ਕਾਨੂੰਨ ਦੇ ਦਾਇਰੇ ਦੇ ਵਿੱਚ ਚੱਲਿਆ ਹੈ, ਸੰਵਿਧਾਨ ਦੇ ਦਾਇਰੇ ਦੇ ਵਿੱਚ ਚੱਲਿਆ ਹੈ। ਕਿਸੇ ਨੂੰ Khalistani ਕਹਿ ਦੇਣਾ, ਕਿਸੇ ਦੇ ਨਾਮ ਤੇ ਧੱਬਾ ਲਾ ਦੇਣਾ Khalistani ਦਾ, ਇਹ ਪੰਜਾਬ ਦੇ ਲੋਕਾਂ ਵਾਸਤੇ ਵੀ ਗੱਲ ਗਲਤ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਅਤੇ ਖਾਸ ਕਰਕੇ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਲੋਕਾਂ ਨੇ ਪਿਆਰ ਕੀਤਾ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਤੇ ਉਸ ਦੀ ਆਈਡੀਓਲੋਜੀ ਨੂੰ ਉਹ ਪਿਆਰ ਕਰਦੇ ਨੇ, ਉਸ ਦੀ ਵਿਚਾਰਧਾਰਾ ਨੂੰ ਪਿਆਰ ਕਰਦੇ ਨੇ, ਉਸ ਦੇ ਸਿੱਖੀ ਸਿਧਾਂਤਾਂ ਨੂੰ ਪਿਆਰ ਕਰਦੇ ਨੇ। ਜੇਕਰ ਉਹ Khalistani ਹੁੰਦੇ ਤੇ ਉਹ ਲੋਕ ਸਭਾ ਦੀ ਚੋਣ ਨਹੀਂ ਲੜ ਸਕਦੇ ਸੀ। ਮਾਤਾ Balwinder Kaur ਭਾਈ ਅੰਮ੍ਰਿਤਪਾਲ ਖਾਲਸਾ ਦੀ ਨੇ ਯੂ ਟਰਨ ਲੈ ਲਿਆ ਹੈ ਆਪਣੇ ਬਿਆਨਾਂ ਤੋਂ। ਧੰਨਵਾਦ।